ਏ ਡੀਜੀਪੀ ਵੱਲੋਂ ਡੀਆਈਜੀ ਵੱਲੋਂ ਆਈਜੀ ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਕੋਈ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ ਕਿ ਸਿੱਧਾ ਮਕਦਮਾ ਦਰਜ ਨਹੀਂ ਹੋਊ। ਕੁਝ ਪਰਤਾਲ ਪਰ ਇਹਨਾਂ ਨੇ ਕੀ ਕੀਤਾ ਹੋਇਆ ਸਿੱਧੇ ਮਕਦਮੇ ਪਾਈ ਹੈ ਕਹਿੰਦੇ ਖਾ ਦਿੱਤੀ ਵੀ 5000 10000 ਰੁਪਿਆ ਮੰਗ ਲਾ ਦੇ ਦੇ ਦੋ ਪਰਚਾ ਹਾ ਤੇਜਾ ਸਿੰਘ ਨੇ ਉੱਥੇ ਤੁਸੀਂ ਭਾਈ ਗੁਰੂ ਘਰ ਆ ਕੇ ਸਿੱਖੋ ਗੁਰੂ ਦੇ ਸੌਂ ਪਾ ਦਿਓ ਅਸੀਂ ਮੰਨ ਜਾਾਂਗੇ ਅਸੀਂ ਭਾਂਦੇ ਦੇ ਮਗਰ ਵੀ ਨਹੀਂ ਆਉ। ਤੁਹਾਨੂੰ ਲੱਗਦਾ ਵੀ ਪੁਲਿਸ ਐਸ ਤੱਕ ਨੂੰ ਮੂ ਮਾਤੜ ਨੂੰ ਫੜ ਕੇ ਲੈ ਜਾਏ 755 ਚ ਉਹੀ ਤੌਰ ਤੇ ਪਾ ਥਾਣੇ ਜੀ ਕਰ ਦਿੰਦੇ ਐ। ਨੂੰ ਐਂ ਦੱਸੋ ਜੇ ਮੈਂ ਘਰੇ ਗ੍ਰਿਫਤਾਰ ਹੋ ਜਾਦਾ ਫੇਰ ਠੀਕ ਸੀ ਛੋਟੇ ਪਰ ਸਵਾਲ ਆ ਜੇ ਮੈਂ ਘਰੇ ਨਜ਼ਰਬੰਦ ਮੈਨੂੰ ਕਰ ਲਦੇ ਫੇਰ ਠੀਕ ਸੀ 2-3 ਦਿਨ ਰੂਪੋਸ਼ ਹੋ ਕੇ ਆਪਣੇ ਮੋਬਾਈਲ ਮੂਲ ਬੰਦ ਕਰਕੇ ਪਿੰਡਾਂ 'ਚ ਪ੍ਰਚਾਰ ਕਰਕੇ ਤਿਆਰੀਆਂ ਕਰਕੇ ਸਨੇਹੇ ਲਾ ਕੇ ਇਥੇ ਕਾਫਲਾ ਪਿੰਡਾਂ 'ਵੀ ਦੀ ਕੱਢ ਕੇ ਲਿਆਇਆ ਅਸੀਂ ਸਾ ਜਦੋਂ ਆਗੂ ਫੜਾਇਆ ਜਾਂਦਾ ਫੌਜਾਂ ਨਹੀਂ ਲੜਦੀ ਫੌਜਾਂ ਨੇ ਪਿੱਛੇ ਢਿਲ ਟਾ ਦੇਣੀ ਹੁੰਦੀ ਕਿਉਂਕਿ ਜੇ ਮੈਂ ਬਾਹਰ ਹੋਊਂਗਾ ਤਾਂ ਕੋਈ ਗੱਲ ਨਹੀਂ ਮੈਂ ਮੈਂ ਸਵੇਰੇ ਅੱਜ ਆਪਣੇ ਪੇਜ ਦੇ ਉੱਤੇ ਬੋਲਿਆ ਸੀ ਮਖਾ ਨੌਜਵਾਨੋ ਤਿਆਰ ਰਹੋ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਸਰੂਰ ਪਹੁੰਚਾਂ ਲੱਖਾ ਕੋਈ ਅੱਜ ਦਾ ਨਹੀਂ ਪੁਰਾਣਾ ਖਿਡਾਰੀ ਹੈ ਬਾਲ ਅਖੇ ਦਾ 20 ਸਾਲ ਦਾ ਪੁਲਿਸ ਵਾਲੀ ਹੈ ਜਿਹਦੇ ਵਿੱਚ ਰਹਾਂ ਠੀਕ ਹੈ ਨਾ ਸੋ ਇਹ ਗੱਲਾਂ ਚਲੋ ਆਪਾਂ ਸੋਨੂੰ ਮੈਂ ਨਹੀਂ ਨਹੀਂ ਸੋਸ਼ਲ ਮੈਂ ਹੁਣ ਕੱਲ ਨੂੰ ਮੈਨੂੰ ਫੇਰ ਕਿਤੇ ਰੂਪੋਛ ਹੋਣਾ ਪਏ ਜੇ ਮੈਂ ਸਾਰੀਆਂ ਗੱਲਾਂ ਦੱਸਦਾ ਹੀ ਮੈਂ ਕਿਵੇਂ ਰੂਪੋਛ ਨਾ ਕੋ ਇਹਨਾਂ ਨੇ 6 ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਅਸੀਂ ਕਰਕੇ ਪਰਚੇ ਡਿਸਚਾਰਜ ਕਰਕੇ ਸ਼ਰਤ ਦਿੱਤਾ ਜੀ ਅੱਜ 3 10 ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ ਲਿਖਤੀ ਤੌਰ ਦੇ ਉੱਤੇ ਏ ਡੀ ਜੀ ਪੀ ਵੱਲੋਂ ਡੀ ਆਈ ਜੀ ਵੱਲੋਂ ਆਈ ਜੀ ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ ਉਹ ਲਿਖਤੀ ਦੇਖੇ ਗਏ ਆ ਬੋਲ ਕੇ ਵੀ ਗਏ ਆ ਕਿ ਅਸੀਂ 10 ਤਰੀਕ ਤੱਕ ਉਹਨੂੰ ਭੰਨੇ ਨੂੰ ਜਿਹੜਾ ਬਿਨਾਂ ਸ਼ਰਤ ਹੋ ਛੱਡ ਰਹੇ ਆ ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ ਨੌਜਵਾਨਾਂ ਦਾ ਵੀ ਇਹ ਸਵਾਲ ਸੀ ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ ਤੂੰ ਯਾਜੀ ਰੁੱਕਾ ਤੇ ਜੋ ਛੱਡ ਦੋ ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਇਹ ਛੱਡ ਦਿੰਦੇ ਮਦਈ ਨੇ ਪ੍ਰਾਈਵੇਟ ਬੰਦੇ ਕਿਸ ਨੇ ਜਿੱਦੀ ਚੈਨੀ ਖੜੇ ਤਾਂ ਇਹਦਾ ਨਹੀਂ ਕੀਤਾ ਨਾ ਚਾਹੇ ਚੈਨੀ ਕੋਹੋਂ ਦਾ ਪਰਚਾ ਪਾਇਆ ਚਾਹੇ ਫਰੋਤੀ ਦਾ ਪਾਇਆ ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਹਟ ਚਾਰਜ ਹੋਣੇ ਪਰਚੇ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆ ਦਿਨ ਤਾਂ ਇਹਨੇ ਮੰਗਿਆ ਕੋਈ ਗੱਲ ਨਹੀਂ ਜੇ ਇਹ ਬੇਵਫਾਈ ਕਰਦੇ ਆ ਭਰੋਸਾ ਤੋੜਦੇ ਆ ਨਹੀਂ ਗੱਲ ਤੇ ਉੱਤਰਦੇ ਫੇਰ ਕਿੱਟਾ ਸੀ ਕਿਤੇ ਚਲੇ ਗਏ ਆ ਦੇਖੋ ਆਪਣਾ 29 ਨੂੰ ਵੱਡਾ ਇਕੱਠ ਹੋਇਆ ਪਰ ਇਹਨਾਂ ਦਾ ਇੱਕ ਅਜ ਬਹਿਮ ਤੋੜਤਾ ਧਰਮ ਤੋੜਤਾ ਜਿਹੜਾ ਭਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ ਇੱਕ ਤਰੀਕ ਨੂੰ ਮਾਨਸਾ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ ਬਥੇਰੀਆਂ ਰੋਕਾਂ ਲਾਈਆਂ ਬਥੇਰੇ ਡਰਾਵੇ ਰਾਤ ਬੋਹੇ ਕੱਲ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ ਚਾਰ ਸਿੰਘ ਇਹਨਾਂ ਨੇ ਕੁੱਟਿਆ ਪੁਲਿਸ ਨੇ ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ ਇਹਨਾਂ ਨੇ ਇਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ ਘਰਾਂ 'ਚ ਨਜ਼ਰਬੰਦੀ ਵੀ ਕੀਤਾ ਅੱਜ ਨੌਜਵਾਨਾਂ ਦੇ ਡਾਂਗਾਂ ਵੀ ਮਾਰ ਗਏ ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ ਬਹੁਤ ਕੁਝ ਕੀਤਾ ਅੱਜ ਪੁਲਿਸ ਨੇ ਪਰ ਮੈਂ ਕਹਿੰਦਾ ਇੰਨੇ ਜ਼ਬਰਦਸਤ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ ਪ੍ਰਵਾਹ ਨਹੀਂ ਕੀਤੀ ਜ਼ਬਰਦਸਤ ਮੂੰਹ ਤੋੜ ਜਵਾਬ ਦਿੱਤਾ ਹੰਕਾਰ ਨੂੰ ਤੋੜਿਆ ਹੰਕਾਰ ਨੂੰ ਅਸੀਂ ਕਹਿੰਦੇ ਆ ਮਾਰ ਹੁੰਦੀ ਆ ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ ਮੈਂ 1 ਮਿੰਟ ਬਾਈ ਮੈਂ ਧੰਨਵਾਦ ਕਰਨਾ ਚਾਹੁੰਦਾ ਆ ਦੇਖੋ ਇਹ ਉਹ ਨੌਜਵਾਨੀ ਆ ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਣਗੇ ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ ਅੱਜ ਵੀ ਇਹੀ ਫੋਰਸਾਂ ਨੇ ਬਸ ਜਾਅਤ ਤੇ ਦੁਕਮ ਲਿਆ ਸਬਰ ਤੋਂ ਕੰਮ ਲਓ ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਢ ਘਾਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ ਇਹ ਹੁੰਲੜ ਆਵਾਜ਼ ਨੇ ਜੀ ਇਹ ਮਾਹੌਲ ਖਰਾਬ ਕਰ ਦਿੰਦੇ ਆ ਤ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ ਪੀਰੀ ਦਾ ਸਿਧਾਂਤ ਵੀ ਤੋਂ ਧੰਨਵਾਦ ਬਾਈ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਹੱਥ ਬੰਨ੍ਹ ਕੇ ਨੌਜਵਾਨਾਂ ਦਾ ਮੈਂ ਕਦਰਦਾਨ ਆ ਇੱਕ ਭੈਣ ਸਾਡੀ ਮਾਲਲੇ ਪਿੰਡ ਤੋਂ ਬਹਿੰਡੇ ਤੋਂ ਪਰੇ ਪਿੰਡਾਂ ਮਾਲਲਾ ਉੱਥੋਂ ਕੱਲੀ ਆਈ ਆ ਬਸ ਚੜ੍ਹ ਕੇ ਵਿਚਾਰੀ ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ ਰਾਜਸਥਾਨ ਕਰਨਾਲ ਇਧਰ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ ਸੋ ਇਹ ਜਿਹੜੀ ਗੱਲ ਕੱਲੇ ਭਾਨੇ ਸਿੱਧੂ ਦੀ ਨਹੀਂ ਆ। ਗੱਲ ਐ ਜ਼ਬਰ ਦੇ ਖਿਲਾਫ। ਗੱਲ ਆ ਜ਼ੁਲਮ ਦੇ ਖਿਲਾਫ। ਗੱਲ ਜਿਹੜੀ ਆਵਾਜ਼ ਉੱਠੀ ਆ ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ। ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ। ਕਿਸੇ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ। ਉਹ ਆਵਾਜ਼ ਦੱਬੀ ਨਹੀਂ ਜਾਣੀ। ਤੁਸੀਂ ਕਹਿੰਦੇ ਮੱਦੇਨਜ਼ਰ ਹੋਏਗਾ ਜਿਹੜੇ ਇਹ ਕਾਰਵਾਈਆਂ ਕਰਵਾਜਾਂਗੇ ਉਹਨਾਂ ਨੂੰ ਮਨਾਣਾ ਸਾਫ਼ ਆਏਗਾ ਕਿ ਇਹ ਕਾਰਵਾਈ ਨਾ ਕਰੋ। ਆਪਦੇ ਜਿਹੜੀਆਂ ਐਫਆਈਆਰ ਨੂੰ ਵਾਪਸ ਦੇਖੋ ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ ਜੇ ਨੰਦਰ ਖਾਸਤਾ ਹੁੰਦੀਆਂ ਨੇ 420 ਦੀਆਂ 420 ਹੀ ਦਰਖਾਸਤ ਦੇ ਵਿੱਚ ਸਿੱਧਾ ਮੁਕਦਮਾ ਦਰਜ ਨਹੀਂ ਹੁੰਦਾ ਕੁਝ ਪਰਤਾਲ ਹੁੰਦੀ ਹੈ ਪਰ ਇਹਨਾਂ ਨੇ ਕੀ ਕੀਤਾ ਹੋਇਆ ਸਿੱਧੇ ਮੁਕਦਮੇ ਪਾਏ ਹੈ ਦਰਖਾ ਦਿੱਤੀ ਵੀ ਭਾਨੇ ਨੇ 10000 ਰੁਪਿਆ ਮੰਗ ਲਾ ਦੇਰੋ ਪਰਚਾ ਭਾਨੇ ਨੇ ਚੈਨੀ ਖੋਲੀ ਦੀ ਹਾਇਤਾ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ ਇਹ ਕਿਹੜਾ ਕੋਈ ਇਹ ਆਪਣਾ ਕੋਈ ਆਪ ਉੱਠ ਕੇ ਆਏ ਸੀ ਉਹ ਸਰਕਾਰ ਨੇ ਖੜੇ ਕੀਤੇ ਸੀ ਕਿਸੇ ਤਰੀਕੇ ਨਾਲ ਭਾਨੇ ਨੂੰ ਦੱਬਣ ਦੇ ਲਈ ਉਹਦੀ ਆਵਾਜ਼ ਦੱਬਣ ਦੇ ਲਈ ਜੋ ਭਾਨਾ ਬੇਵਾਕੀ ਨਾਲ ਬੋਲਦਾ ਉਹਦੇ ਝੂਲ ਮਟਾਇਆ ਗਿਆ ਅਸੀਂ ਵਾਰ-ਵਾਰ ਇਹ ਗੱਲ ਕਰਦੇ ਹਾਂ ਇੱਕ ਡੀਸੀਪੀ ਲੁਧਿਆਣਾ ਲੁਧਿਆਣਾ ਨੇ ਜੀ ਤੁਸੀਂ ਕਹਿਆ ਸੀ ਕਿ ਤਸ਼ੱਦਦ ਹੋਇਆ ਪਰ ਉਹਨਾਂ ਮਤਲਬ ਪ੍ਰਸ਼ਾਸਨ ਨੇ ਲੁਧਿਆਣਾ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਐਵੇਂ ਝੂਠ ਫਲਾਇਆ ਜਾ ਰਿਹਾ ਇਸ ਤਿੱਕ ਦੀ ਕੋਈ ਗੱਲ ਹੀ ਨਹੀਂ ਹੋਈ ਮੈਂ ਅੱਜ ਵੀ ਉਸ ਗੱਲ ਤੇ ਖੜਾ ਇਹ ਆ ਕੇ ਭਾਨਾ ਦੱਸ ਦੂਗਾ ਕਿ ਤੁਸੀਂ ਕਹਿੰਦੇ ਤਸ਼ੱਦਦ ਨਹੀਂ ਟਾਇਆ ਤਾਂ ਤੁਸੀਂ ਆ ਕੇ ਆਪਣੇ ਡੀਸੀਪੀ ਤੇਜਾ ਤੇਜਾ ਸਿੰਘ ਨੇ ਉੱਥੋਂ ਤੁਸੀਂ ਭਾਈ ਗੁਰੂ ਘਰ ਆ ਕੇ ਸਿੱਖੋ ਗੁਰੂ ਦੇ ਸੌਂ ਪਾ ਦਿਓ ਅਸੀਂ ਮੰਨ ਜਾਵਾਂਗੇ ਅਸੀਂ ਭਾਨਦੇ ਦੇ ਮਗਰ ਵੀ ਨਹੀਂ ਆਉਂਦੇ ਪੁਲਿਸ ਤੁਹਾਨੂੰ ਲੱਗਦਾ ਵੀ ਪੁਲਿਸ ਇੱਥੇ ਤੱਕ ਊ ਮਾਤੜ ਨੂੰ ਫੜ ਕੇ ਲੈ ਜਾਏ 552 ਚ ਉਹੀ ਤੌਲ ਤਪਾ ਥਾਣੇ ਜੀ ਕਰ ਦਿੰਦੇ ਐ ਤੇ ਸੀਆਈ ਸਟਾਫ ਦੇ ਵਿੱਚ ਨਾ ਹੋਵੇ ਉਹ ਭਾਨੇ ਨਾ ਕੁਝ ਜੋ ਅਸਲ ਸੁੱਦੇ ਰੂਪ ਦੇ ਵਿੱਚ ਮੈਂ ਮੈਂ ਦੋਸ਼ੀ ਠਰੋ ਨਾ ਕਿ ਪੰਜਾਬ ਦਾ ਮੁੱਖ ਮੰਤਰੀ ਜੋ ਭਾਨੇ ਨਾ ਕਰਾਇਆ ਗਿਆ ਇਸ ਤਰੀਕੇ ਨਾਲ ਇਹਨੂੰ ਜਲੀਲ ਕੀਤਾ ਗਿਆ ਉਹਦੀ ਵੀਡੀਓ ਬਣਾ ਆਪਣਾ ਭੇਜੀਆਂ ਗਈਆਂ ਇਹ ਜ਼ਲਮਾ ਬਿਲਕੁਲ ਨਾ ਦੇਖੋ ਇਹ ਰੌਲਾ ਇਸ ਗੱਲ ਤੇ ਫਸਿਆ ਹੋਇਆ ਸੀ ਪੇਚ ਕਿ ਜਮਾਨਤ ਲਾਓ ਮਖਾਜੇ ਜ਼ਮਾਨਤ ਲਾਉਣੇ ਮੰਨ ਲਓ 379 ਬੀ ਦਾ ਮੁਕੱਦਮਾ ਹੈ ਉਹ ਤੁਸੀਂ ਜ਼ਮਾਨਤ ਲਾ ਦਿੰਨੇ ਆ ਤਾਂ ਇਹਦਾ ਮੰਨ ਲਿਆ ਕਿ ਦੋਸ਼ੀ ਆ ਚਾਹਾਂ ਤੁਸੀਂ ਦੱਸ ਦੋ ਪਾਨਾ ਚੈਨੀਆਂ ਖੋਂਦਾ ਪਾਨਾ ਫਰੋਤੀਆਂ ਮੰਗਦਾ ਤੇ ਇੰਨੇ ਲੋਕ ਜਿਹੜੇ ਇੰਨੀ ਸੰਗਤ ਇੰਨਾ ਹੜਾ ਜਾਇਆ ਰੋਕਾਂ ਟੋਕਾਂ ਤੋੜ ਕੇ ਆ ਤੁਹਾਡੀ ਦਹਿਸ਼ਤ ਦੇ ਅੱਕੇਰਾ ਤੋੜ ਕੇ ਆਇਆ ਡੰਕੇ ਦੀ ਝੋਟ ਤੇ ਆ ਇਹ ਆਉਂਦਾ ਨਹੀਂ ਸੀ ਇਹ ਸੱਚਮਗਰ ਆਉਣ ਵਾਲੇ ਨੌਜਵਾਨ ਹੈ ਝੂਠਮਗਰ ਨਹੀਂ ਕਿੰਨੇ ਲੋਕ ਰੋ ਚੈਨੀਆਂ ਖੋਂਦੇ ਨੇ ਕਿੰਨੇ ਫਰੋਤੀਆਂ ਮੰਗਦੇ ਨੇ ਉਹਨਾਂ ਦੇ ਪਰਚੇ ਹੁੰਦੇ ਨੇ ਕੌਣ ਕਿਦੇ ਮੰਗਰਾਉਂਦਾ ਲੋਕ ਸੱਚ ਮੰਗਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਕੁਝ ਗੱਲਾਂ ਚੱਲ ਰਹੀਆਂ ਇੱਥੇ ਲੱਕਾਂ ਸੁਣਾਣਾ। ਹਮੇਸ਼ਾ ਉਸ ਸਮੇਂ ਕਿਉਂ ਆ ਕੇ ਪਹੁੰਚਦਾ ਹੈ ਜਦੋਂ ਸਾਰੀ ਸਾਰਾ ਕੁਝ ਹੋ ਚੁੱਕਿਆ ਹੁੰਦਾ। ਕੁੱਝ ਦਈਆਂ ਕਰਤਾਂ ਤੁਹਾਡੇ ਖਿਲਾਫ ਚੱਲਦੇ। ਉਹਨਾਂ ਨੇ ਗੱਲ ਹੀ ਕਹੀ ਆ ਵੀ ਗ੍ਰਿਫਤਾਰੀ ਇਹਨਾਂ ਨੇ ਕਿਹਾ ਅਸੀਂ ਗ੍ਰਿਫਤਾਰੀ ਕਰਾਂਗੇ। ਇਹਨਾਂ ਨੇ ਕਿਹਾ ਗ੍ਰਿਫਤਾਰੀ ਦਵਾਂਗੇ ਨਾਲ ਹੀ ਤੁਹਾਡੀ ਐਂਟਰੀ ਹੋ ਜਾਂਦੀ ਹੈ। ਲਾਈਵ ਤੇ ਹੁਣ ਮੈਨੂੰ ਐ ਦੱਸੋ ਜੇ ਮੈਂ ਘਰੇ ਗ੍ਰਿਫਤਾਰ ਹੋ ਜਾ ਫੇਰ ਠੀਕ ਸੀ। ਤੁਹਾਡੇ ਕੋਲ ਸਵਾਲ ਆ। ਜੇ ਮੈਂ ਘਰੇ ਨਜ਼ਰਬੰਦ ਮੈਨੂੰ ਕਰ ਲੈਂਦੇ ਫੇਰ ਠੀਕ ਸੀ। ਫੇ ਤੁਸੀਂ ਕਿਨੇ ਕਰੇ ਜਾਣ ਕਰੇ ਨਰਬੰਦਾ ਹੋ ਗਿਆ ਮੈਂ 2-3 ਦਿਨ ਰੂਪੋਸ਼ ਹੋ ਕੇ ਆਪਣੇ ਮੋਬਾਈਲ ਮੂਲ ਬੰਦ ਕਰਕੇ ਪਿੰਡਾਂ 'ਚ ਪ੍ਰਚਾਰ ਕਰਕੇ ਤਿਆਰੀਆਂ ਕਰਕੇ ਸਨੇਹੇ ਲਾ ਕੇ ਇਥੇ ਕਾਫਲਾ ਪਿੰਡਾਂ ਵੀ ਦੀ ਕੱਢ ਕੇ ਲਿਆਇਆ ਮੈਨੂੰ ਪਤਾ ਸੀਗਾ ਮੇਨ ਹਾਈਵੇ ਤੇ ਨੱਕੇ ਹਥਾਂ ਤਾਂ ਤੇ ਉਸ ਤਿਆਰੀ ਮੈਨੂੰ ਪਤਾ ਸੀਗਾ ਮੇਰੀ ਗੱਲ ਸੁਣੋ ਅਸੀਂ ਸਰ ਜਦੋਂ ਆਗੂ ਫੜਿਆ ਜਾਂਦਾ ਫੌਜਾਂ ਨਹੀਂ ਲੜਦਿੰਦੀ ਫੌਜਾਂ ਨੇ ਪਿੱਛੇ ਢਿਲਟਾ ਦੇਣੀ ਹੁੰਦੀ ਹੈ ਮੇਰੇ ਮਨ 'ਚ ਇੱਕ ਕੋਈ ਗੱਲ ਸੀ ਮੈਂ ਕਿਹਾ ਫੜੇ ਨਹੀਂ ਜਾਣਾ ਕਿਉਂਕਿ ਜੇ ਮੈਂ ਬਾਹਰ ਹੋਊਂਗਾ ਤਾਂ ਕੋਈ ਗੱਲ ਨਹੀਂ ਮੈਂ ਮੈਂ ਸਵੇਰੇ ਅੱਜ ਆਪਣੇ ਪੇਜ ਦੇ ਉੱਤੇ ਬੋਲਿਆ ਸੀ ਮੈਂ ਕਿ ਨੌਜਵਾਨੋ ਤਿਆਰ ਰਹੋ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਸਰੂਰ ਪਹੁੰਚਣਾ ਹੈ ਸੋ ਪਹੁੰਚੇ ਆ ਜੋ ਹੁਣ ਸਹਿਮਤ ਹੈ ਤੁਹਾਡੇ ਨੇ ਪੂਰੀ ਤਰ੍ਹਾਂ ਸੰਤੁਸ਼ਟ ਹੋ ਕੇ ਕਹੀ ਹੈ ਜਿਨ੍ਹਾਂ ਨੂੰ ਰੀਟੇਨ ਕੀਤਾ ਗਿਆ ਸੀ ਜਾਂ ਗ੍ਰਿਫਤਾਰ ਕੀਤਾ ਗਿਆ ਸੀ ਹੁਣ ਬਾਹਰ ਆਉਣਗੇ ਅੱਜ ਦੇ ਜਿੰਨੇ ਨੌਜਵਾਨ ਫੜੇ ਗਏ ਆ ਥਾਣਿਆਂ ਚ ਬਖ ਬਖ ਥਾਵਾਂ ਦੇ ਉੱਤੇ ਸਾਰੇ ਛੱਡੇ ਵੀ ਦਿੱਤੇ ਗਏ ਛੱਡੇ ਵੀ ਜਾਣਗੇ ਇਹ ਭਰੋਸਾ ਪ੍ਰਸ਼ਾਸਨ ਛੱਡੇ ਤਕਰੀਬਨ ਕੀ ਕਰਨਾ ਕਿਤੇ ਥਣ ਜਿਹੜਾ ਉਹਨੂੰ ਤਕਰੀਬਨ ਤਕਰੀਬਨ ਛੱਡ ਦਿੱਤੇ ਗਏ ਆ ਕਹਿੰਦੇ ਲੱਖੇ ਸਾੜੇ ਦੀ ਲੋਕੇਸ਼ਨ ਕਿਹੜੇ ਐਡਰੈਸ ਹੈ ਸਰਕਾਰੀ ਤੁਹਾਡੇ ਕੋਲ ਸਿਕਿਉਰਟੀ ਵੀ ਹੈ ਇਹ ਵੀ ਗੱਲਾਂ ਹੋ ਰਹੀਆਂ ਤੇ ਕਿੱਦਾਂ ਦੀ ਲੋਕੇਸ਼ਨ ਐਡਰੈਸ ਹੈ ਲੱਖਾ ਕੋਈ ਅੱਜ ਦਾ ਨਹੀਂ ਪੁਰਾਣਾ ਖਿਡਾਰੀ ਆ ਬਾਹ ਲੱਖੇ ਦਾ 20 ਸਾਲ ਦਾ ਪੁਲਿਸ ਵਾਲੀ ਆ ਮੈਨੂੰ ਸਾਰੇ ਢੰਗ ਪਤਾ ਮੈਂ 6 ਮਹੀਨੇ ਦਿੱਲੀ ਵੀ ਪਰਚੇ ਦੇ ਵਿੱਚ ਰਿਹਾ ਠੀਕ ਆ ਨਾ ਸੋ ਇਹ ਗੱਲਾਂ ਚਲੋ ਆਪਾਂ ਸੋਨੂੰ ਮੈਂ ਨੇ ਨਹੀਂ ਸੋਸ਼ਲ ਮੈਂ ਹੁਣ ਕੱਲ ਨੂੰ ਮੈਨੂੰ ਫੇਰ ਕਦੇ ਰੂਪੋਸ਼ ਹੋਣਾ ਪੈ ਜਾ ਤੇ ਮੈਂ ਸਾਰੀਆਂ ਗੱਲਾਂ ਦੱਸਦਾ ਹੀ ਮੈਂ ਕਿਵੇਂ ਰੂਪੋਸ਼ ਹੋਣਾ ਸੋ ਦੱਸਿਓ ਨਹੀਂ ਜਾਂਦੇ ਜਾਂਦੇ ਬਹੁਤ ਆਗੂ ਹੋ ਜਾਂਦੇ ਨੇ ਬੜਗੇ ਕੁਛ ਨਹੀਂ ਯਾਰ ਇਹ ਗੱਲਾਂ ਇਹ ਦੇਖੋ ਜਦੋਂ ਤੁਸੀਂ ਕੋਹ ਲੜਦੇ ਆ ਸੰਘਰਸ਼ ਲੜਦੇ ਆ ਰੂਪੋਸ਼ ਹੋ ਕੇ ਵੀ ਲੜਨਾ ਪੈਂਦਾ ਇਹ ਇਹ ਦੇਖੋ ਇਹ ਪੈਂਤਲੇ ਹੁੰਦੇ ਨੇ ਹੁਣ ਮੰਨ ਲਓ ਮੈਂ ਮੈਂ ਚੁੱਪ ਕਰਕੇ ਘਰੇ ਬਹਿ ਜਾਂਦਾ ਮੈਨੂੰ ਇਹ ਪੁਲਿਸ ਘੇਰਾ ਪਾ ਲੈਂਦੀ ਲਓ ਜੀ ਮੈਂ ਤਾਂ ਘਰੇ ਨਜ਼ਰਬੰਦ ਕਰ ਲਿਆ ਮੈਂ ਕੀ ਕਰਦਾ ਮੈਂ ਇਹ ਵੀ ਬਹਨ ਨਾ ਲਾ ਸਕਦਾ ਸੀ ਨਾ ਪਰ ਮੈਂ ਕਿਸੇ ਵੀ ਤਰੀਕੇ ਨਾਲ ਮੈਨੂੰ ਐਸੀ ਮੈਂ ਨਹੀਂ ਫੜਿਆ ਨਹੀਂ ਜਾਣਾ ਚਾਹੀਦਾ ਯਾਰ ਜੇ ਫੜਿਆ ਗਿਆ ਹੌਸਲਾ ਟੁੱਟ ਜੂ ਨੌਜਵਾਨੀ ਦਾ ਮੈਂ ਅੱਜ ਮੈਨੂੰ ਪਤਾ ਕਿੰਨੇ ਫੋਨ ਕਰ ਕਰਕੇ ਮੈਂ ਕਹਿੰਦਾ ਰਿਹਾ ਵੀ ਇੱਧਰ ਦੀ ਨਹੀਂ ਜਾਣਾ ਇੱਧਰ ਦੀ ਨਹੀਂ ਜਾਣਾ ਪਿੰਡਾਂ ਬਿਦੀ ਆਹ ਪਿੰਡਾਂ ਬਿਦੀ ਉਹ ਸਾਰਾ ਸੀ ਉਹ ਨਕਸ਼ਾ ਤਿਆਰ ਕੀਤਾ ਪਹਿਲਾਂ ਸੰਗਰੂਰ ਦੇ ਵਾਲੇ ਵਾਲੇ ਰਹਿ ਕੇ ਵੀ ਕਿੱਧਰ ਦੀ ਜਾਣਾ ਕਿਹੜੇ ਰਾਹ ਠੀਕ ਰਹਿਣਗੇ ਕਿੱਥੇ ਨੱਕੇ ਨਹੀਂ ਹੋਣੇ ਕਿਹੜੀ ਪਹੀ ਹੈ ਕਿਹੜੀ ਡਰੇਨ ਹੈ ਕਿਹੜੀ ਸੜਕ ਆਪਣੀ ਨਹਿਰ ਦੀ ਪਤੜੀ ਹੈ ਤਾਂ ਇੱਥੋਂ ਤੇ ਕੱਢ ਕੇ ਲਿਆਇਆ ਨਾ ਨਹੀਂ ਤਾਂ ਜੇ ਸੜਕੇ ਸੜਕਾਂ ਦੇ ਆਉਣ ਦੇਣਾ ਹੀ ਕਿਸੇ ਨੇ ਉਹਨਾਂ ਨੇ ਹੁਣ ਜੇ ਪੁਲਿਸ ਆਪਣੇ ਵਾਅਦੇ ਮੁਤਾਬਕ ਨਹੀਂ ਚੱਲਦੀ ਆਖਰੀ ਕਦਮ ਤੁਹਾਡੇ ਕੀ ਰਹਿਣ ਹਾਂਜੀ ਜੇ ਪੁਲਿਸ ਨਹੀਂ ਹੋ ਜੋ ਗੱਲਾਂ ਕਹਿਣ ਗਈਆਂ ਅੱਜ ਨਹੀਂ ਉਹਦੇ ਵੀ ਇੰਪਲੀਮੈਂਟ ਕਰਦੀ ਤਾਂ ਫਿਰ ਕੀ ਅੱਗੇ ਦਾ ਸੰਘਰਸ਼ ਕੀ ਰਹੂਗਾ ਕਿ ਇਤੋਂ ਵੀ ਤਿੱਖਾ ਤੇ ਜ਼ਬਰਦਸਤ ਹੋਊਗਾ ਇਹ ਗੱਲ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਮਾਨ ਸਾਹਿਬ ਛੱਡ ਦਿਓ ਜਦ ਯਾਰ ਕਿ ਇਹਨਾਂ ਨਾਲ ਕਾਦੀ ਜਿੱਦ ਹੈ ਯਾਰ ਥੋਡੇ ਥੋਡੇ ਨੌਜਵਾਨ ਆ ਥੋਡੇ ਛੋਟੇ ਭਰਾ ਥੋਡੇ ਭੱਕੜ ਨੇ ਇਹ ਜਿਹਨਾਂ ਨੂੰ ਕਹਿੰਦੇ ਰਹੇ ਹਾਂ ਯਾਰ ਅੱਜ ਭੱਕੜਾਂ ਦੇ ਬੈਰੀ ਬਣੇ ਫਿਰਦੇ ਹੋ ਭੱਕੜਾਂ ਨੂੰ ਫੂਕਣ ਨੂੰ ਫਿਰਦੇ ਹੋ ਯਾਰ ਮਾਰਨ ਨੂੰ ਫਿਰਦੇ ਹੋ ਯਾਰ ਤੁਹਾਡੇ हां ओ मैं सारਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਭਾਰਤੀ ਕਿਸਾਨ ਜਨ ਨੂੰ ਸਿੱਧੂਪੁਰ ਭਾਰਤੀ ਕਿਸਾਨ ਜਨ ਏਕਤਾ ਆਜ਼ਾਦ ਭਾਰਤੀ ਕਿਸਾਨ ਜਨ ਕ੍ਰਾਂਤੀਕਾਰੀ ਤੇ ਆਪਣਾ ਇਸ ਤੋਂ ਇਲਾਵਾ ਮੈਂ ਭਾਰਤੀ ਕਿਸਾਨ हां ਉਹਨਾਂ ਚ ਕਾਕਾ ਸਿੰਘ ਕੋਲੜਾ ਜੀ ਸਿੱਧੂਪੁਰ ਤੋਂ ਜਸਵਿੰਦਰ ਸਿੰਘ ਲਾਂਗੋਵਾਲ ਏਕਤਾ ਆਜ਼ਾਦ ਤੋਂ ਤੇ ਸਰਜੀਤ ਸਿੰਘ ਫੂਲ ਜੀ ਆਪਣੇ ਕ੍ਰਾਂਤੀਕਾਰੀ ਤੋਂ ਤੇ ਸਭਰਾਣ ਸਾਹਿਬ ਉਧਰੇ ਮਾਝਾ ਜਿਹੜੀ ਕਿਸਾਨ ਸੰਘਰਸ਼ ਕਮੇਟੀ ਆ ਉਹਨਾਂ ਤੋਂ ਉਹ ਵੀ ਅੱਜ ਸੇ ਉਹਨਾਂ ਦੇ ਵੀ ਆ ਗਏ ਸੀ ਕਿ ਜਿਹੜੇ ਮੈਂ ਸ਼ਾਇਦ ਨਾਂ ਨਾ ਜਾਣਦਾ ਹਾਂ ਰੁਲਦੂ ਸਿੰਘ ਜੀ ਜਿਹਨੇ ਮੈਨੂੰ ਲੱਗਦਾ ਵੀ ਇੱਥੇ ਜਿੱਦ ਸਾਡੀ ਮੀਟਿੰਗ ਹੋਈ ਸੀ ਨਾ ਉਸ ਦਿਨ ਹਾਂ ਕਾਦੀਆਂ ਕਾਦੀਆਂ ਦਾ ਸੀਰਾ ਸਿੰਘ ਸੀਨੀ ਆਲ ਸ਼ਾਇਦ ਮੈਂ ਕਿਹਾ ਮੇਰੇ ਭਰਾ ਦਾ ਨਾਮ ਭੁੱਲ ਜਾਂ ਦਿਮਾਗ ਚੋਂ ਨਿਕਲ ਜੇ ਬਿਸਰ ਜੇ ਚੜੂਨੀ ਜਿੱਥੇ ਬੰਦੀਆਂ ਗੁਰਨਾਥ ਸਿੰਘ ਦੀ ਉਹਨਾਂ ਵੱਲੋਂ ਬੱਬੂ ਸਿੰਘ ਤੇ ਆਪਣੇ ਸਰਪੰਚ ਤੇ ਸਹਣੇ ਤੋਂ ਉਹ ਜਿਹੜੇ 21 ਕੁ 22 ਜਿੱਥੇ ਬੰਦੀਆਂ ਦਾ ਸੀਗਾ ਸਾਰਿਆਂ ਦਾ ਤਾਲਮਿਲ ਬਹੁਤ ਅਨੁਰੋਖ ਲਿਆ ਗਿਆ ਬਹੁਤ ਠਾਣਿਆਂ ਚ ਬੰਦ ਕਰ ਲੈ ਕੇ ਪਹੁੰਚ ਨਹੀਂ ਜਿੱਥੇਗੇ ਬਹੁਤ ਪਹੁੰਚ ਵੀ ਗਈ ਸੋ ਉਹਨਾਂ ਦਾ ਸਾਰਿਆਂ ਦਾ ਤੈਦ ਲੋ ਧੰਨਵਾਦ ਆ ਬਾਈ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ ਤੁਸੀਂ ਅੱਜ ਇਹ ਸੱਚ ਦੀ ਜਿੱਤ ਦੇ ਉੱਤੇ ਮੋਹਰ ਲਾਈ ਹੈ ਇਹਨਾਂ ਦਾ ਹੰਕਾਰ ਤੋੜਿਆ ਕਿੱਥੇ ਭਾਈ ਇੱਕ ਹੰਤੇ ਜਾ ਪੁੱਛਣਾ ਜਾਵਾਂਗੇ ਪਰਮਿੰਦਰ ਛੋਟੇ ਨੂੰ ਜਲਦੀ ਇੰਟਰਵਿਊ ਸਾਡੇ ਨਾਲ ਇੰਟਰਵਿਊ ਚੱਲ ਰਿਹਾ ਸੀ ਪਰਮਿੰਦਰ ਛੋਟੇ ਤੇ ਮਾਤਾ ਜੀ ਨੂੰ ਜਲਦੀ ਇੰਟਰਵਿਊ ਦੇ ਵਿੱਚ ਉਸੇ ਸਮੇਂ ਚੱਕ ਲਿਆ ਗਿਆ ਅੱਜ ਅੱਜ ਸਾਡੇ ਇੰਟਰਵਿਊ ਕਿੱਥੇ ਮਾਨਸਾ ਇੱਥੇ ਪਿੱਛੇ ਹੀ ਪਿੱਛੇ ਜਦੋਂ ਸੀਐਮ ਕੋਠੀ ਦੇ ਜਦੋਂ ਪਹਿਲਾ ਬੈਲਣ ਲੱਗਿਆ ਸੀ ਨਾ ਉੱਥੇ ਮੈਂ ਉਹਨਾਂ ਦਾ ਇੰਟਰਵਿਊ ਕਰ ਰਿਹਾ ਸੀ ਉਸੇ ਸਮੇਂ ਉਹਨਾਂ ਚੁੱਕਿਆ ਦੇਖੋ ਇਹ ਧੱਕੇਸ਼ਾਹੀ ਤਾਂ ਹੈ ਹੀ ਨਾ ਹੁਣ ਤੁਸੀਂ ਮਾਮਾ ਨੂੰ ਵੀ ਨਹੀਂ ਬਖਸ਼ਦੇ ਇੱਕ ਵਿਚਾਰਾ ਇੱਥੋਂ ਦਾ ਪ੍ਰਗਟ ਸਿੰਘ ਹੈ ਇਹ ਆ ਬਿਲਕੁਲ ਹਾਈਵੇ ਦੇ ਉੱਤੇ ਉਨੇ ਵਿਚਾਰੇ ਨੇ ਕੱਲ ਇੱਥੇ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਖੜੇ ਸੀ ਨਾਕੇ ਤੇ ਉਹਨੂੰ ਰੋਟੀ ਵੀ ਖਵਾਈ ਜਾਂਦਾ ਉਹਦਾ ਅੱਜ ਇੱਥੇ ਮੋੜ ਦਾ ਹਾਸੇ ਤੋੜਤਾ ਉਹਦਾ ਡਾਂਗਾ ਮਾਰ ਕੇ ਪੁਲਿਸ ਨੇ ਯਾਰ ਤੁਸੀਂ ਦੇਖੋ ਮੇਰੀ ਗੱਲ ਮੈਂ ਵਾਰ-ਵਾਰ ਕਹਿੰਦਾ ਸਾਡਾ ਰੌਲਾ ਪੁਲਿਸ ਨਾਲ ਨਹੀਂ ਆ ਉਹ ਵੀ ਸਾਡੇ ਅਸੀਂ ਉਹਨਾਂ ਦੇ ਆ ਯਾਰ ਉਹ ਵੀ ਸਾਡੇ ਚ ਹੀ ਗਏ ਨੇ ਨਾ ਪਰ ਐਡਾ ਯਾਰ ਤੁਸੀਂ ਐਸ ਬੁੱਧਪਣ ਦੇ ਤਾਰੂ ਹੋ ਜਾਂਦੇ ਆ ਯਾਰ ਤੁਸੀਂ ਘੱਟੋ ਘਾਟ ਇਹਦਾ ਦੇਖ ਲਓ ਬੰਦੇ ਦੇਖ ਕੇ ਤੁਸੀਂ ਮਾਵਾ ਨੂੰ ਨਹੀਂ ਛੱਡਦੇ ਨੇ ਛੋੜੀਆਂ ਮਾਵਾ ਵਰਗੀਆਂ ਨੇ ਛੋੜੀਆਂ ਭੈਣਾਂ ਵਰਗੀਆਂ ਉਹਨਾਂ ਨੇ ਵੀ ਡਾਂਗਾ ਭਰਾ ਦਿੰਦੇ ਹੋ ਇਹ ਚ ਗੱਲਾਂ ਚੰਗੀਆਂ ਨਹੀਂ ਐ ਹੁਣ ਆਪਾਂ ਸਾਰੇ ਇੱਕ ਟੈਗ ਲੱਗਦਾ ਪੁਲਿਸ ਤੇ ਵੀ ਉਹ ਜ਼ਾਲਮ ਐ ਬੁੱਚੜਾ ਕਿ ਟੈਗ ਬਹੁਤ ਚਿਰ ਦਾ ਲੱਗਦੇ ਆ ਨਾ ਇਹ ਟੈਗ ਲਾ ਦਿਓ ਯਾਰ ਇਹ ਚੰਗੀਆਂ ਨਹੀਂ ਗੱਲਾਂ ਹੈਗੀਆਂ ਨੌਜਵਾਨ ਮੁੰਡੇ ਭਰਤੀ ਹੋਏ ਆ ਨੌਜਵਾਨ ਨਵੀਂ ਸੋਚ ਹੁੰਦੀ ਐ ਪਰ ਮਤਲਬ ਉਹ ਵੀ ਸੋਚਉਂਦੇ ਨਹੀਂ ਉਹੀ ਬਣਾ ਦੀ ਵੀ ਜਿਵੇਂ ਪਹਿਲਾਂ ਵਾਲੇ ਕੁੱਟਦੇ ਰਹੇ ਆ ਲੋਕਾਂ ਨੂੰ ਉਵੇਂ ਹੀ ਕੁੱਟਣਾ ਪਰ ਇਹ ਇਹ ਦੇ ਨਾਲ ਪਾੜਾ ਵੱਧਦਾ ਘਟਦਾ ਨਹੀਂ ਧੰਨਵਾਦ